ਕਿਸਾਨ ਦੋਸਤੋ, ਪਿਛਲੀਆਂ ਕਹਾਵਤਾਂ ਤਾਂ ਦੇਖੀਆਂ ਹੋਣਗੀਆਂ, ਅੱਖੀਂ ਨਹੀਂ ਵੇਖੀਆਂ ਹੋਣੀਆਂ। ਸਾਡੇ ਇੱਕ ਇਲਾਕੇ ਦੇ ਵਿੱਚ ਕਹਾਵਤ ਉੱਡਦੀ ਸੀ ਵੀ ਰਾਤੇ ਰਾਤ ਭੂਤਾਂ ਨੇ ਕਿਉਂ ਖੂਹ ਲਾਤਾ। ਪਰ ਸਾਡੇ ਨਾਲ ਵੀ ਮੈਨੂੰ ਇਹ ਲੱਗਿਆ ਵੀ ਕਿਸਾਨ ਮੋਰਚੇ ਦੇ ਵਿੱਚ ਵੀ ਭੂਤਾਂ ਬੈਠੀਆਂ ਨੇ। ਕੱਲ੍ਹ ਆਹੀ ਜਗ੍ਹਾ ਦੇ ਵਿੱਚ ਜਿਹੜਾ ਟੈਂਟ ਸੀ ਤਿਉਂ ਰਿਹਾ ਸੀਗਾ, ਤਾਂ ਸਾਡੀਆਂ ਭੈਣਾਂ, ਮਾਵਾਂ, ਜਿਹੜੇ ਬਜ਼ੁਰਗ ਆ, ਉਹ ਬੈਠੇ ਸੀਗੇ। ਤਾਂ ਰਾਤ ਸਕੀਮ ਬਣੀ ਕਮੇਟੀ ਦੀ, ਤਾਂ ਉਹ ਸਾਰੀ ਜਿਹੜਾ ਆਪਣਾ ਹੁਣ ਰਾਤੇ ਰਾਤ ਉਹ ਜਿਹੜਾ ਸ਼ੈੱਡ ਹੈ, ਉਹ ਪੈਣਾ ਸ਼ੁਰੂ ਹੋ ਗਿਆ। ਤਾਂ ਥੋੜ੍ਹੇ ਸਮੇਂ 'ਚ ਜਦੋਂ ਨੂੰ ਸਟੇਜ ਲੱਗਣੀ ਹੈ, ਉਦੋਂ ਨੂੰ ਮੁਕੰਮਲ ਹੋਣਾ। ਭੂਤਾਂ ਵੀ ਸਾਡੇ ਕੋਲੇ ਮੋਟੀਆਂ ਨੇ, ਐ ਨਹੀਂ ਵੀ ਭੂਤ ਵੀ ਮਾੜੀ ਜਿਹੀ ਹੋਵੇ। ਉੱਥੇ ਤਾਂ ਸੁਣਿਆ ਵੀ ਇੱਕ ਲੰਗੜੀ ਭੂਤ ਸੀ, ਇੱਟਾਂ ਰਹਿ ਗਈਆਂ। ਤਾਂ ਇਹ ਸਾਡੇ ਲਈ ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਤੁਹਾਡੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਹੈ, ਜਿਹੜੇ ਸੰਤ ਮਹਾਂਪੁਰਸ਼ ਆਪਦੀ ਦਸਾਂ ਨੌਹਾਂ ਦੀ ਕਮਾਈ ਚੋਂ ਕੱਢ ਕੇ ਸਟੇਜ ਕੋਲੇ ਸਹਾਇਤਾ ਕਰਦੇ ਆ, ਜਾਂ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਆ ਰਹੀਆਂ ਨੇ, ਉਹ ਹਾਜ਼ਰੀ ਲਵਾ ਰਹੀਆਂ ਆ, ਉਹਨਾਂ ਦੇ ਪੈਸਿਆਂ ਦੇ ਵਿੱਚੋਂ 4 ਲੱਖ ਦਾ ਪ੍ਰੋਜੈਕਟ ਸੀ, ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲੈ ਕੇ ਉਹ ਆਪਣਾ ਲਾਉਣਾ ਸ਼ੁਰੂ ਕਰਤਾ। ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਰਾਤ 7 ਵਜੇ ਤਾਂ ਇਹ ਸਥਿਤੀ ਦੇ ਵਿੱਚ ਆਹ ਸਾਡੇ ਨਾਲ ਉਹ ਮਿਸਤਰੀ ਵੀ ਖੜ੍ਹੇ ਨੇ, ਜਿਹੜੇ ਕਹਿੰਦੇ ਵੀ ਵਾਲੰਟੀਅਰ ਦੇ ਦਿਓਗੇ, ਤਾਂ ਆਪਾਂ ਸਾਰੇ ਪੰਡਾਲ ਦੇ ਵਿੱਚ ਵਾਲੰਟੀਅਰ ਆ। ਇੱਥੇ ਕੋਈ ਉਹ ਤਾਂ ਹੈ ਨਹੀਂ ਵੀ ਢਾਡੇ ਢੂੜਿਆਂ ਬੰਨ੍ਹ ਕੇ ਵਾਲਾ ਕੋਈ ਆਗੂ ਹੋਵੇ, ਸਭ ਚਾਦਰਾਂ ਚੱਕਣ ਵਾਲੇ ਨੇ। ਚੱਕ ਚੱਕ ਕੇ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰ ਦਿਆਂਗੇ। ਆਓ ਲੋਕੋ, ਮਾਰੋ ਹੰਭਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ। ਦਿੱਲੀ ਤਾਂ ਆਪਾਂ ਨੂੰ ਨਹੀਂ ਜਾਣ ਦਿੰਦੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ ਦਿਸੇ, ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ, ਤੇ ਮਜਬੂਰ ਕਰੀਏ, ਜਿਵੇਂ ਤਿੰਨੇ ਕਾਨੂੰਨ ਉਹਨੇ ਐਲਾਨ ਕੀਤੇ ਸੀ ਕਿ ਥੋੜ੍ਹੇ ਸਮੇਂ ਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਦਾ ਐਲਾਨ ਕਰਵਾਵਾਂਗੇ। ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ। ਨਾਲ ਹੀ ਇਹ ਇਕੱਲਾ ਸ਼ੈੱਡ ਨਹੀਂ ਪਿਆ, ਜਿਹੜਾ ਆਪਣਾ ਮਾਹੀ ਹੋਟਲ ਹੈ, ਉੱਥੇ ਆਪਣੀ ਸੰਗਤ ਵੱਲੋਂ ਚਾਹ ਦਾ, ਆਪਣਾ ਪੀਸਾਂ ਦਾ, ਬ੍ਰੈਡਾਂ ਦਾ ਜਿਹੜੇ ਲੰਗਰ ਵੀ ਲੱਗ ਚੁੱਕੇ ਨੇ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿਸੇ ਗੱਲ ਦੀ ਘਾਟ ਨਹੀਂ, ਸਿਰਫ ਘਾਟ ਹੈ ਤਾਂ ਹੁਣ ਰਜਾਈਆਂ ਚੋਂ ਉੱਠ ਕੇ ਆਪਦੀ ਟਰੈਕਟਰ ਟਰਾਲੀ ਤਿਆਰ ਕਰਕੇ ਮੋਰਚੇ ਚ ਆਉਣ ਦੀ ਹੈ। ਅੱਜ ਉਹ ਮੋਰਚਾ ਸਿਖਰਾਂ ਤੇ ਹੈ। ਅੱਜ ਪ੍ਰਧਾਨ ਨੂੰ 29 ਦਿਨ ਹੋ ਗਏ ਆ, ਤਾਂ 29 ਦਿਨ ਭੁੱਖਾ ਰਹਿਣਾ, ਠੰਡ ਦੇ ਵਿੱਚ ਬੈਠਣਾ, ਭਰਾਵੋ, ਕਿਹਦੇ ਲਈ? ਆਪਣੇ ਲਈ। ਬੇਨਤੀ ਹੈ, ਆਓ ਮਾਰੋ ਹਮਲਾ, ਪਿੰਡਾਂ ਦੇ ਵਿੱਚ ਉੱਠ ਕੇ ਟਰੈਕਟਰ ਟਰਾਲੀਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬਣਾਈਏ। ਧੰਨਵਾਦ।